ਲੋ ਵੀ ਮਿੱਤਰੋ, ਅੱਜ ਆ ਗਏ ਆਪਾਂ ਮਾਨਾਂ ਦੇ ਮਾਨ ਗੁਰਦਾਸ ਮਾਨ ਦੇ ਪਿੰਡ। ਪਤਾ ਲੱਗ ਗਿਆ ਹੂ ਕਿਹੜਾ ਪਿੰਡ ਆ, ਗਿੱਦੜਬਾਹਾ। ਤੇ ਮੈਂ ਆਇਆ ਹੋਇਆ ਇੱਥੇ ਬਾਈ ਨਵਨੀਤ ਦੇ ਘਰੇ। ਕੀ ਹਾਲ ਆ ਬਾਈ?
ਬਹੁਤ ਵਧੀਆ।
ਅੱਜ ਕਿੰਨੇ ਕੁ ਟਰੈਕਟਰ ਨੇ?
ਅੱਜ ਆਪਣੇ ਕੋਲੇ ਪੰਜ ਟਰੈਕਟਰ ਹੈ।
ਪੰਜ ਟਰੈਕਟਰ ਨੇ, ਪੰਜਾਂ ਦਾ ਪੰਜਾਬ ਦਾ ਨੰਬਰ ਹੈ।
ਹਾਂ, ਪੰਜਾਬ ਨੰਬਰ ਹੈ।
ਠੀਕ ਹੈ, ਤੇ ਚਾਰ ਸਵਰਾਜ, ਇੱਕ ਜੌਂਡੀਅਰ।
ਹਾਂਜੀ, ਕਿਸੇ ਤੋਂ ਮਰਜ਼ੀ ਕਰ ਲਓ, ਸਾਰੇ ਹੀ ਖੜੇ ਹੈਗੇ।
ਕਿਹੜੇ ਤੋਂ ਸ਼ੁਰੂ ਸ਼ੁਰੂ ਕਰੀ?
ਇਹ Okay okay.
ਕੰਡੀਸ਼ਨਾਂ ਸਾਰਿਆਂ ਦੀਆਂ। ਆਹ ਸਵਰਾਜ ਕਿੰਨਾ ਮਾਡਲ ਆ?
ਇਹ ਚੌਦਾਂ।
ਦੋ ਹਜ਼ਾਰ ਚੌਦਾਂ ਮਾਡਲ ਹੈ। ਕੰਡੀਸ਼ਨ ਪੱਖੋਂ ਬਾਈ ਕਿਵੇਂ?
ਕੰਡੀਸ਼ਨ ਦਾ ਸਾਰਾ ਓਰੀਜਨਲ ਆ, ਬੰਪਰ ਪੇਂਟ ਆ ਇਕੱਲਾ।
ਕੱਲਾ ਬੰਪਰ ਪੇਟਾ ਤਾਂ ਚੱਲ ਬਾਹਰੇ ਆ ਗਿਆ।
ਹਾਂ, ਪਚਾਨਵੇਂ ਪੈਸੇ ਟਾਇਰ ਆ ਟਰੈਕਟਰ ਦੇ।
ਪਚਾਨਵੇਂ ਪੈਸੇ ਟਾਇਰ ਆ, ਮਗਰਾਟਾਂ ਤੇ ਵੀ ਟੇਪ ਵਗੈਰਾ ਚੰਗੀ ਹੋਈ ਆ। ਬਾਈ ਰਿੰਬਾਂ ਦਾ ਚੈੱਕ ਕਰਵਾ ਦਿਓ ਹਨਾ। ਤੇ ਕਿੰਨਵੀਂ ਪਾਰਟੀ ਦੇ ਨਾਮ ਆ ਬਾਈ ਇਹ?
ਇਹ ਸੈਕਿੰਡ ਪਾਰਟੀ ਹੋਊਗਾ।
ਸੈਕੰਡ ਪਾਰਟੀ ਆ। ਤੇ ਹੋਰ ਤਾਂ ਹੁਣ ਕੀ ਹੈ, ਜਦੋਂ ਕੰਡੀਸ਼ਨ ਹੀ ਦੇਖ ਆਪੀ ਸਾਰੀ ਓਰੀਜਨਲ ਆ ਹਨਾ ਬਾਈ।
ਹਾਂਜੀ,
ਤੇ ਇਹਦੀ ਡਿਮਾਂਡ ਕੀ ਹੈ?
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ।
ਚਾਰ ਲੱਖ ਪਚਾਨਵੇਂ ਹਜ਼ਾਰ। ਜਿਵੇਂ ਆਪਣੇ ਪਿੰਡਾਂ ਵਾਲੇ ਕਹਿੰਦੇ ਹੁੰਦੇ ਨੇ ਵੀ ਜਾਇਜ਼ ਜਾਇਜ਼,
ਜਾਇਜ਼ ਮੰਗੀ ਜਾਇਜ਼ ਆ, ਚਾਰ ਲੱਖ ਪਚਾਸੀ ਹਜ਼ਾਰ ਦੇ ਦਾਂਗੇ। ਟਰੈਕਟਰ ਵੀ ਨਵਾਂ, ਟਾਇਰਾਂ ਦਾ ਮੁੱਲ ਵੀ, ਟਾਇਰ ਵੀ ਨਵੇਂ ਆ ਨਾ।
ਚਾਰ ਅੱਸੀ ਦਾ ਦੇ ਦੀ, ਉਹਦੇ ਵਿੱਚੋਂ ਵੀ ਮਾਣ ਤਾਣ ਕਰਦੀ, ਹਲਕਾ ਫੁਲਕਾ ਕਰਦੀ।
ਚੱਲ ਕਹਿ ਤਾਂ ਦੇ ਦਾਂਗੇ, ਹਲਕਾ ਫੁਲਕਾ ਕਰ ਦਾਂਗੇ।
ਤੇ ਜਿਹੜਾ ਆ ਗਿਆ ਨੀਲਾ ਘੋੜਾ, ਰੈੱਡ ਆ ਬਲੂ ਹਾਰਸ ਹੈ, ਨੀਲਾ ਘੋੜਾ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ, ਇਹ ਚੌਦਾਂ ਦੇ ਮਾਰ ਕੇ ਆ, ਪੰਦਰਾਂ ਦੀ ਇਹਦੀ ਆਰ ਸੀ ਹੈ।
ਇਹ ਕਿਰਲੋਸਕਰ ਇੰਜਨ ਆ ਬਾਈ,
ਇਹ ਕਿਰਲੋਸਕਰ ਇੰਜਨ ਹੈ। ਇਹ ਚਾਰੇ ਟਾਇਰ ਇਹਦੇ ਨਾਲ ਦੇ ਟਰੈਕਟਰ ਹੈ, ਟਾਇਰ ਹੈ
ਚਾਰੇ ਟਾਇਰ ਨਾਲ ਦੇ ਆ, ਕਿੰਨੇ ਹੈਗੇ ਆ?
ਪੈਂਹਠ ਪੈਸੇ ਹੋਣਗੇ।
ਪੈਂਹਠ ਪੈਸੇ ਹੈ ਨਾ ਟਾਇਰ। ਇਹ ਕਿ ਚੱਲਿਆ ਕਿੰਨਾ ਹੋਇਆ?
ਇਹ ਸਤਾਈ ਸੌ ਘੰਟਾ ਜੈਨੂਇਨ ਟਰੈਕਟਰ ਚੱਲਿਆ ਪਿਆ ਸਾਰਾ,
ਸਤਾਈ ਸੌ ਘੰਟੇ ਜੈਨੂਅਨ ਚੱਲਿਆ ਹੋਇਆ। ਕੰਡੀਸ਼ਨ ਪੱਖੋਂ ਤਾਂ ਫਿਰ ਸਾਰਾ ਓਰੀਜਨਲ, ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਓਰੀਜਨਲ। ਹਾਂਜੀ,
ਤੇ ਇਹਦਾ ਕੀ ਰੇਟ ਹੈ?
ਇਹਦਾ ਚਾਰ ਲੱਖ ਪਚਾਸੀ ਹਜ਼ਾਰ ਰੁਪਇਆ,
ਉਹ ਤਾਂ ਰੇਟ ਹੈ ਦੇਣ ਵਾਲਾ ਰੇਟ
ਪਚੱਤਰ ਦਾ ਦੇ ਦਾਂਗੇ,
ਸੱਤਰ ਦਾ ਹੀ ਦੇ ਦੇ, ਠੀਕ ਹੈ।
ਦੇ ਦਾਂਗੇ।
ਤੇ ਜਿਹੜਾ ਜਮਾ ਨਵਾਂ ਖੜਾ ਹੈਗਾ ਪੰਦਰਾਂ ਸਪੀਡ ਵਾਲਾ, ਤੀਹ ਥ੍ਰੀ ਸਪੀਡ ਆ ਬਾਈ ਇਹ,
ਇਹ ਇੱਕ ਹਾਂ, ਇੱਕੀ ਦੇ ਮਾਰ ਕੇ ਬਾਈ ਦੀ ਆਰ ਸੀ।
ਇੱਕੀ ਦੇ ਵੀ ਨੌਵੇਂ ਮਹੀਨੇ ਦਾ ਨਾ, ਬਾਈ ਦੀ ਆਰ ਸੀ ਇਹਦੀ।
ਹਾਂਜੀ,
ਇਹ ਕਿੰਨਾ ਚੱਲਿਆ ਹੋਇਆ ਬਾਈ?
ਇਹ ਬਾਰਾਂ ਸੌ ਘੰਟਾ ਚ ਟਰੈਕਟਰ ਚੱਲਿਆ ਹੋਇਆ।
ਬਾਰਾਂ ਸੌ ਘੰਟੇ ਟਰੈਕਟਰ ਚੱਲਿਆ ਹੋਇਆ ਹੈਗਾ। ਟਾਇਰਾਂ ਦੀ ਕੰਡੀਸ਼ਨ
ਪਚਾਸੀ ਪੈਸੇ ਚੌਂਕੜਾ ਸਾਰਾ ਪਿਆ, ਕੋਈ ਮੀਟਰ ਬੈਗ ਨਹੀਂ, ਪੰਜਾਹ ਘੰਟੇ ਵੀ ਮੀਟਰ ਬੈਗ ਨਹੀਂ, ਸਰਵਿਸ ਰਿਕਾਰਡ ਚੱਲਿਆ ਪਿਆ ਟਰੈਕਟਰ।
ਅੱਛਾ, ਮਤਲਬ ਚਾਹੇ ਚੈੱਕ ਕਰਵਾ ਲਓ।
ਹਾਂ ਹਾਂ, ਕੋਈ ਮੀਟਰ ਬੈਗ ਨਹੀਂ ਛੇੜਛਾੜ ਹੋਈ ਇਹਦੇ ਨਾਲ।
ਇਹ ਵੀ ਪੰਜਾਬ ਨੰਬਰ ਆ ਬਾਈ।
ਹਾਂਜੀ,
ਇੱਕ ਵਾਰੀ ਇੱਧਰੋਂ ਚੈੱਕ ਕਰਾਈ, ਜਿੱਥੋਂ ਰੰਗ ਲਿਆ ਹੋਇਆ ਉੱਥੋਂ ਲਿਆ ਹੀ ਹੋਇਆ ਹੈਗਾ ਹੈਨਾ।
ਕੋਈ ਪਹਾੜ ਨਹੀਂ ਕਿਤੇ ਵੀ, ਜਿਵੇਂ ਜੇ ਮਾਡਲ ਦੇ ਹਿਸਾਬ ਨਾਲ ਇੰਨਾ ਮਾੜਾ ਮੋਟਾ ਰੰਗ ਹੈ, ਪੰਪ ਗਰਮ ਹੋ ਜਾਂਦੇ ਆ, ਇੰਨਾ ਕੁ ਲਈ ਜਾਂਦਾ ਗਾ।
ਹਾਂ, ਮਤਲਬ ਜਿੱਥੋਂ ਵੀ ਲਿਆ ਹੋਇਆ ਰੰਗ ਲਿਆ ਹੋਇਆ ਹੈਗਾ।
ਹਾਂ, ਪੱਠੀ ਪੁੱਠੀ ਚੈੱਕ ਕਰਾ ਦੇ, ਜੇ ਬਾਹਲਾ ਚੱਲਿਆ ਹੋਵੇ ਤਾਂ ਟਰੈਕਟਰ, ਪੱਠੀ ਪੁੱਠੀ ਆ ਨਵੀਂ ਪਈ ਆ ਜਮਾ।
ਹਾਂ, ਆ ਪੱਠੀ ਪੱਠੀ ਚੈੱਕ ਕਰਵਾ ਦਿਓ ਹਨਾ। ਇਹਦੀ ਵਾਰੀ ਸਟਾਰਟਿੰਗ ਚੈੱਕ ਕਰਾਈ ਇੱਕ ਲਓ ਕਰੀ। ਤੇ ਹੁਣ ਇਹਦਾ ਰੇਟ ਕੀ ਹੈ?
ਇਹਦੀ ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਕਰਦੇ ਆਪਾਂ,
ਡਿਮਾਂਡ ਜਾਇਜ਼ ਜਾਇਜ਼ ਰੇਟ, ਦੇਣ ਵਾਲਾ ਰੇਟ
ਇਹ ਪੈਂਤੀ ਦੇ ਦਾਂਗੇ ਆਪਾਂ।
ਛੱਤ ਤੀਹ ਚ ਦੇ ਦੀ ਤੇ ਉਹਦੇ ਵਿੱਚੋਂ ਵੀ ਹਲਕਾ ਫੁਲਕਾ ਮਾਣ ਤਾਨ ਕਰਦੀ ਹਨਾ।
ਆ ਛੋਟ ਕਰ ਦਾਂਗੇ, ਚੱਲ ਕੋਈ ਨਹੀਂ।
ਤੇ ਜਿਹੜਾ ਆ ਸਵਰਾਜ ਆ, ਮੂਹਰੇ ਦਾ ਮੂਹਰੇ ਟਾਇਰ ਵੱਡੇ ਪਵਾ ਤੇ,
ਇਹ ਦੋ ਹਜ਼ਾਰ ਤੇਰਾਂ ਮਾਡਲ। ਹਾਂ, ਇਹ ਵੱਡੇ ਟਾਇਰ, ਉੱਨੀ ਹਜ਼ਾਰ ਦੀ ਜੋੜੀ ਹੈ ਇਹ, ਅਲਾਈਅੰਸ ਦੇ ਟਾਇਰ ਆ ਇਹ।
ਉੱਨੀ ਹਜ਼ਾਰ ਦੀ ਜੋੜੀ। ਇਹ ਇਹ ਕਿਰਲੋਸਕਰ ਇੰਜਨ ਚ ਆ ਬਾਈ।
ਹਾਂ, ਇਹ ਕਿਰਲੋਸਕਰ ਇੰਜਨ ਹੈ।
ਇਹ ਕਿੰਨਾ ਕੁ ਚੱਲਿਆ ਹੋਇਆ ਹੈਗਾ?
ਇਹ ਵੀ ਮਤਲਬ ਸਤਾਈ ਅਠਾਈ ਸੌ ਘੰਟਾ ਟਰੈਕਟਰ ਇਹ ਚੱਲਿਆ ਗਾ।
ਸਤਾਈ ਅਠਾਈ ਸੌ ਘੰਟਾ ਟਰੈਕਟਰ ਇਹ ਚੱਲਿਆ ਹੋਇਆ।
ਹਾਂ, ਕਲੱਚ ਜੋੜ ਇਹਦਾ ਵੀ ਨਹੀਂ ਖੁੱਲਿਆ ਹਜੇ ਤਾਈਂ।
ਕਲੱਚ ਜੋੜ ਹਜੇ ਇਹਦਾ ਵੀ ਨਹੀਂ ਖੁੱਲਿਆ। ਕੰਡੀਸ਼ਨ ਪੱਖੋਂ ਤਾਂ ਫਿਰ ਸਾਰਾ ਉਹੀ ਹੈ।
ਹਾਂ, ਮਗਰਲਾ ਚੌਂਕੜਾ ਵੀ ਇਹਦਾ, ਮੂਹਰਲੇ ਤਾਂ ਨਵੇਂ ਆ, ਮਗਰਲਾ ਨੱਬੇ ਪੈਸੇ ਟਾਇਰ ਹੋਣਗੇ, ਐਮ ਆਰ ਐਫ ਦੇ ਟਾਇਰ ਆ।
ਹਾਂ, ਆ ਇਹਦਾ ਮਗਰਾਟਾਂ ਦੇ ਵਿੱਚੋਂ ਵੀ ਚੈੱਕ ਕਰਾ ਦਿਓ ਬਾਈ, ਰਿੰਬਾ ਰੂੰਬਾ ਦਾ ਵੀ ਚੈੱਕ ਕਰਾ ਦਿਓ ਹਨਾ। ਤੇ ਆ ਆ ਦੇਖੋ ਸੀ,
ਹਾਂ, ਲੈ ਇੰਡੀਕੇਟਰ ਦੀਆਂ ਲਾਈਟਾਂ ਜਿਹੜੀਆਂ ਨੇ ਨਾਲ ਦੀਆਂ ਵੀ ਆ, ਸ਼ੀਸ਼ੇ ਜਿਹੜੇ ਸ਼ੀਸ਼ੇ ਹੁੰਦੇ ਆ, ਹਾਂ, ਉਹ ਵੀ ਨੀ ਟੁੱਟੇ ਵੇ।
ਇਹ ਇੰਡੀਕੇਟ ਸੀਸੇ ਨੇ ਜਿਹੜੇ ਉਹ ਵੀ ਨਾਲ ਦੇ ਨੇ ਹਨਾ।
ਹਾਂ,
ਤੇ ਇਹਦਾ ਰੇਟ ਕੀ ਆ ਬਾਈ?
ਇਹਦਾ ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ।
ਚਾਰ ਲੱਖ ਪਚਾਸੀ ਹਜ਼ਾਰ ਰੁਪਈਆ। ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ।
ਹਾਂਜੀ ਹਾਂਜੀ,
ਇਹ ਵੀ ਡਬਲ ਪੰਪ 'ਚ ਹੈ। ਤੇ ਹੁਣ ਇਹਦਾ ਜਾਇਜ਼ ਜਾਇਜ਼ ਰੇਟ
ਇਹ ਚਾਰ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ ਆਪਾਂ,
ਚਾਰ ਲੱਖ ਪਝੱਤਰ ਹਜ਼ਾਰ, ਹੋਰ ਖਿੱਚ ਤੂ ਕੇ
ਸੱਤਰ ਦੇ ਦਾਂਗੇ ਬਸ, ਇਦੂ ਖਿੱਚ ਕੇ ਨਹੀਂ ਬਸ, ਕਿ ਜਮਾ ਖਿੱਚ ਕੇ ਲਾਤਾ।
ਚਾਰ ਪੈਂਹਠ ਦਾ ਹੀ ਦੇ ਦੀ।
ਭੈਣ ਦਾ ਬਾਲਾ ਚੌਂਕੜਾ ਵੀ ਨਵਾਂ ਆ, ਮੂਹਰੇ ਵੀ ਵੱਡੇ ਟਾਇਰ ਆ।
ਚੱਲ ਪੈਂਹਠ ਦਾ ਦੇ ਦੀ, ਹੁਣ ਤਾਂ ਕਹੇ ਤਾਂ ਚਾਰ ਪੈਂਹਠ ਚ ਦੇ ਦੀ ਆਹ ਟਰੈਕਟਰ।
ਚੱਲ
ਤੇ ਜਿਹੜਾ ਇੱਧਰ ਆ ਗਿਆ ਪਿਆ ਪਿਆ ਡੀ ਦਾ ਸਾਰਾ ਖਰਚਾ ਬਹੁਤ ਘੱਟ ਹੈ ਬਾਈ ਇਹਦਾ।
ਹਾਂ, ਇਹ ਪੰਜਾਹ ਪਾਵਰ ਟਰੈਕਟਰ ਹੁੰਦਾ ਇਹ।
ਇਹ ਕਿੰਨਾ ਮਾਡਲ ਆ?
ਇਹ ਚੌਦਾਂ,
ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਪੰਜਾਬ ਦਾ ਨੰਬਰ ਆ। ਕੰਡੀਸ਼ਨ ਪੱਖੋਂ ਕਿਵੇਂ ਆ
ਸਾਰਾ ਓਰੀਜਨਲ ਵਾਲਾ, ਬੰਪਰ ਪੇਂਟ ਹੈ, ਮਗਰਾੜ ਪੇਂਟ ਆ ਉਤਲੇ।
ਇਹ ਤਾਂ? ਚੱਲ ਬਾਹਰਲੀਆਂ ਆ ਗਈਆਂ ਚੀਜ਼ਾਂ ਹਨਾ।
ਹਾਂਜੀ,
ਤੇ ਇਹਦਾ ਰੇਟ ਕੀ ਆ ਬਾਈ?
ਇਹਦਾ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਕਰਦੇ ਆਪਾਂ।
ਚਾਰ ਲੱਖ ਪੰਤਾਲੀ ਹਜ਼ਾਰ। ਤੇ ਇਹਦਾ ਜਾਇਜ਼ ਜਾਇਜ਼ ਰੇਟ
ਇਹ ਚਾਰ ਲੱਖ ਪੈਂਤੀ ਹਜ਼ਾਰ ਦਾ ਦੇਵਾਂਗੇ ਆਪਾਂ।
ਚਾਰ ਲੱਖ ਤੀਹ ਚ ਦੇ ਦੀ। ਚਾਰ ਲੱਖ ਤੀਹ ਚ ਬਣ ਜੂਗਾ ਪਿਆ ਪਿਆ ਦੀ। ਇੱਕ ਵਾਰੀ ਇਹਦੀ ਸਟਾਰਟਿੰਗ ਚੈੱਕ ਕਰਵਾ ਦੇ ਬਾਈ। ਦਹੀਂ ਰੇਸ ਮੜੀ ਜੀ ਕਰ ਦੇ ਬੰਦ। ਤੇ ਪਿੰਡ ਬਾਈ ਤੇਰਾ ਆ ਜਾਂਦਾ ਗਿੱਦੜਬਾਹਾ।
ਹਾਂ
ਗਿੱਦੜਬਾਹਾ ਤਾਂ ਬਾਕੀ ਸੱਜਣਾਂ ਨੂੰ ਪਤਾ ਹੀ ਆ ਵੀ ਜਿਵੇਂ ਗੁਰਦਾਸ ਮਾਨ ਤੇ ਹੋਰ ਕਾਫੀ ਸਿੰਗਰ ਹੋਏ ਨੇ ਹਨਾ, ਦੀਪ ਢਿੱਲੋਂ।
ਹਾਂ, ਬਠਿੰਡੇ ਤੋਂ ਤੀਹ ਕਿਲੋਮੀਟਰ ਹੈ, ਮਲੋਟ ਤੋਂ ਵੀਹ ਕਿਲੋਮੀਟਰ ਹੈ, ਮੁਕਤਸਰ ਤੋਂ ਵੀ ਤੀਹ ਕਿਲੋਮੀਟਰ ਹੈ, ਸਾਰੇ ਸ਼ਹਿਰਾਂ ਦੇ ਵਿਚਾਲੇ ਗਿੱਦੜਬਾਹਾ ਆਪਣਾ ਪੈਂਦਾ ਗਾ।
ਤੇ ਇੱਕ ਜਿਹੜਾ ਤੁਹਾਡਾ ਨੰਬਰ ਆ ਉਹ ਦੱਸ ਦਿਓ।
ਛਿਆਸੀ ਨੌ ਸੌ ਚੁਰਾਨਵੇਂ ਡਬਲ ਜ਼ੀਰੋ ਇੱਕ ਸੌ ਪਝੱਤਰ।
ਤੇ ਬਾਕੀ ਬਾਈ ਦਾ ਨੰਬਰ ਉੱਪਰ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਟਰੈਕਟਰ ਲੈਣਾ ਹੈਗਾ।